ਬੇਹਿੰਮਤੀ ਨੇ ਜੋ ਸਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਪਾੜ ਕੇ ਸੀਨਾ ਪੱਥਰਾਂ ਦਾ। ਜੇ ਤੁਸੀਂ ਆਪਣੇ ਆਪ ਵਿੱਚ ਵਿਸ਼ਵਾਸ ਰੱਖਦੇ ਹੋ ਤਾਂ ਤੁਹਾਡੀ ਕਾਮਯਾਬੀ ਨੂੰ ਰੋਕਣਾ ਨਾਮੁਮਕਿਨ ਹੈ। ਦੇਖੋ ਜੀ, ਅੱਜ ਦੀ ਜਿਹੜੀ ਮੇਰੀ ਵੀਡੀਓ ਆ, ਇਹ ਮੇਰੇ ਅਸੀਂ ਸ਼ਾਮ ਦੀਆਂ ਧਾਰਾਂ ਚੋ ਰਹੇ ਹੈਗੇ। ਮੈਂ ਨਾ ਮਸ਼ੀਨ ਲਾਉਣੀ ਸਿੱਖ ਰਹੀ ਹੈਗੀ ਪਹਿਲਾਂ, ਕਿਉਂਕਿ ਮੈਨੂੰ ਇਹ ਸੀਗਾ ਵੀ ਇਹ ਤਾਂ ਲਾਉਣੀ ਜਿਹੜੀ ਸੌਖੀ ਹੋਈ ਹੈਗੀ, ਪਰ ਜਦੋਂ ਆਪਾਂ ਪਹਿਲੀ ਵਾਰ ਟਰਾਈ ਕਰਦੇ ਹੈਗੇ, ਉਹਦੇ ਨਾਲ ਉਹ ਨਾ ਭਾਰੀ ਜਿਹੀ ਲੱਗਦੀ ਹੈਗੀ। ਮਸਾਂ ਹੀ ਜਿਹੜੇ ਆ ਦੋ ਚਾਰ ਪਾਈਪਾਂ ਜਿਹੀਆਂ ਜਿਹੜੀਆਂ ਮਸਾਂ ਹੀ ਲੋਟ ਆਉਂਦੀਆਂ ਹੈਗੀਆਂ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਦੇਖੋ, ਅੱਜ ਮੈਂ ਪਹਿਲਾਂ ਲਾਈ ਸੀ ਇੱਕ ਦਿਨ ਅਤੇ ਮੈਨੂੰ ਇੰਨਾ ਇਹਦਾ ਜਿਹੜਾ ਭੇਤ ਜਿਹਾ ਨਹੀਂ ਆਇਆ ਸੀਗਾ ਮਸ਼ੀਨ ਦਾ। ਅੱਜ ਮੈਂ ਆਪਦੇ ਹਸਬੈਂਡ ਨੂੰ ਕਿਹਾ ਵੀ ਤੁਸੀਂ ਪਾਸੇ ਖੜ੍ਹ ਕੇ ਵੇਖਿਓ ਅਤੇ ਮੈਂ ਖੁਦ ਹੀ ਲਾਉਣੀ ਹੈਗੀ ਅਤੇ ਖੁਦ ਹੀ ਲਾਉਂਗੀ ਇਹਨੂੰ। ਮੈਂ ਮੈਨੂੰ ਹੁਣ ਇਹ ਪਤਾ ਲੱਗ ਗਿਆ ਵੀ ਕਿਵੇਂ ਲਾਉਣੀ ਹੈ ਅਤੇ ਕਿਵੇਂ ਲਾਹੁਣੀ ਹੈਗੀ ਇਹ। ਹੁਣ ਜਿਹੜਾ ਇੱਕ ਇਹ ਹੋ ਗਿਆ ਵੀ ਪਹਿਲਾਂ ਜਦੋਂ ਲਾਈ ਸੀ ਨਵੀਂ ਸੀਗੀ, ਨਮੀ ਦੇ ਕਾਰਨ ਜਿਹੜੀਆਂ ਪਾਈਪਾਂ ਨਾ ਉਹ ਸਮਝ ਲਓ ਵੀ ਸਖਤ ਜਿਹੀਆਂ ਸੀਗੀਆਂ। ਹੁਣ ਥੋੜ੍ਹਾ ਜਿਹਾ ਮਤਲਬ ਜਿਵੇਂ ਜਿਵੇਂ ਪੁਰਾਣੀ ਹੋ ਗਈ, ਉਵੇਂ ਜਿਹੜੀਆਂ ਪਾਈਪਾਂ ਨਾ ਉਹ ਮੁੜ ਜਾਂਦੀਆਂ ਹੈਗੀਆਂ ਅਤੇ ਲਾਉਣੀਆਂ ਸੌਖੀਆਂ ਹੋ ਜਾਂਦੀਆਂ। ਇਹ ਬਸ ਇੰਨਾ ਵੀ ਇਹਦੇ 'ਤੇ ਆਪਾਂ ਨੂੰ ਭਾਫ ਜਿਹੀ ਇਹਦੀ ਬਣਾਉਣੀ ਪੈਂਦੀ ਆ, ਉਹ ਥੋੜ੍ਹਾ ਮੋਟਾ ਜਿਹੜਾ ਖਿਆਲ ਰੱਖਣਾ ਹੀ ਪੈਂਦਾ ਹੈਗਾ ਚੀਜ਼ ਦਾ। ਇੱਕ ਇਹ ਵੀ ਆ ਵੀ ਜਦੋਂ ਆਪਾਂ ਕੋਲੇ ਬੈਠਣਾ ਪੈਂਦਾ ਆਪਾਂ ਨੂੰ ਵੀ ਜਿਹੜੀ ਗਾਂ ਏ ਉਹ ਪੈ ਲਾਹ ਲੂ ਕੇ ਪੈਰ ਨਾਲ ਵੀ ਪੈਰ ਪੂਰ ਮਾਰ ਕੇ ਲਾਹ ਨਾ ਦੇਵੇ, ਇਸ ਇਸ ਚੀਜ਼ ਦਾ ਧਿਆਨ ਰੱਖਣਾ ਪੈਂਦਾ। ਪਰ ਇਹਦੇ ਨਾਲ ਸਾਨੂੰ ਸੌਖਾ ਇਹ ਹੋਇਆ ਵੀ ਅਸੀਂ ਇੱਕੋ ਟਾਈਮ 'ਤੇ ਜਿਵੇਂ ਹੁਣ ਦੋ ਹੁਣ ਥੋੜ੍ਹੀਆਂ ਗਾਵਾਂ ਜ ਥੋੜ੍ਹੀਆਂ ਕਰਕੇ ਅਸੀਂ ਇੱਕ ਡਰੰਮ ਤਾਂ ਲਾਇਆ ਨਹੀਂ ਹੈਗਾ ਗਾ, ਦੂ ਇੱਕ ਹੀ ਲਾਇਆ ਹੋਇਆ, ਦੋ ਡਰੰਮ ਸੀਗੇ, ਸੋ ਇੱਕ ਹੀ ਲੱਗ ਰਿਹਾ ਗਾ। ਤਾਂ ਇਹਦੇ ਨਾਲ ਹੈਗਾ ਵੀ ਜਾ ਜਦੋਂ ਜ਼ਿਆਦਾ ਜਿਹੜੀਆਂ ਗਾਵਾਂ ਹੋਊਗੀਆਂ, ਪਸ਼ੂ ਜ਼ਿਆਦਾ ਹੋ ਗਏ, ਤਾਂ ਇੱਕੋ ਟਾਈਮ 'ਤੇ ਦੋ ਜਿਹੜੇ ਪਸ਼ੂ ਚੋ ਸਕਦੇ ਹਾਂ, ਇਹ ਸੌਖਾ ਹੋ ਸਕਦਾ। ਬਾਕੀ ਇਹ ਆ ਵੀ ਇਹਦੇ ਨਾਲ ਇਹ ਆ ਵੀ ਕੋਈ ਜਦੋਂ ਆਪਾਂ ਜ਼ਿਆਦਾ ਪਸ਼ੂ ਚੋਂਦੇ ਹਾਂ ਤਾਂ ਵੀ ਮੇਰੇ ਵਰਗੀ ਦੀਆਂ ਬਾਹਾਂ ਬੂਹਾਂ ਦੁਖਣ ਲੱਗ ਜਾਂਦੀਆਂ ਹੈਗੀਆਂ, ਤਾਂ ਉਹ ਚੀਜ਼ ਵੀ ਵਧੀਆ ਹੈ ਨਾ। ਲਾਉਣਾ ਕਰਨਾ ਮਤਲਬ ਜਿਹੜਾ ਇਹਦਾ ਭੇਤ ਆ ਆ ਜਾਂਦਾ। ਇਸ ਅੱਜ ਤੱਕ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੈਗੀ ਗੀ ਕਿ ਜਿਹੜੀ ਆਪਾਂ ਨੂੰ ਸ਼ੁਰੂਆਤ ਵਿੱਚ ਉਹਦਾ ਪਤਾ ਨਹੀਂ ਹੁੰਦਾ ਗਾ ਅਤੇ ਬਾਅਦ ਵਿੱਚ ਆਪਾਂ ਨੂੰ ਉਹਦੀ ਉਹਨੂੰ ਚਲਾਉਣਾ ਜਾਂ ਉਹਦੀ ਨੌਲੇਜ ਨਾ ਆਈ ਹੋਵੇ। ਕੋਈ ਵੀ ਚੀਜ਼ ਆ, ਪਹਿਲਾਂ ਤਾਂ ਅਣਜਾਣ ਹੀ ਹੁੰਦੇ ਹਾਂ ਆਪਾਂ। ਹਰ ਇੱਕ ਬੰਦੇ ਲਈ ਕੋਈ ਵੀ ਚੀਜ਼ ਆ ਪਹਿਲੀ ਵਾਰ ਤਾਂ ਜ਼ਰੂਰ ਹੁੰਦੀ ਆ, ਤਾਂ ਫਿਰ ਹੌਲੀ ਹੌਲੀ ਉਸ ਚੀਜ਼ ਦੇ ਵਿੱਚ ਉਹ ਐਕਸਪਰਟ ਹੋਈ ਜਾਂਦਾ ਹੈਗਾ। ਮੇਰੇ ਨਾਲ ਵੀ ਇੱਦਾਂ ਹੀ ਹੋਇਆ, ਪਰ ਮੈਨੂੰ ਪਹਿਲਾਂ ਪਹਿਲਾਂ ਮੈਨੂੰ ਇਹਦੇ 'ਚ ਔਖਾ ਲੱਗਿਆ। ਉਹ ਵੀ ਸਿਰਫ ਇਹ ਸੀ ਵੀ ਆਹ ਜਿਹੜੀਆਂ ਇਹਦੀਆਂ ਪਾਈਪਾਂ ਜਿਹੀਆਂ ਚਾਰੇ ਜਿਹੜੇ ਥਣਾਂ 'ਤੇ ਚੜ੍ਹਾਉਂਦੇ ਆ, ਉਹ ਥੋੜ੍ਹੇ ਜਿਹੇ ਭਾਰੀਆਂ ਸੀਗੀਆਂ। ਤਾਂ ਹੋ ਜਿਵੇਂ ਜਿਵੇਂ ਆਪਾਂ ਨੂੰ ਇਹਦੇ ਸਮਝ ਆਉਂਦੀ ਜਾਂਦੀ ਹੈ, ਭੇਤ ਆਉਂਦਾ ਜਾਂਦਾ, ਉਵੇਂ ਉਵੇਂ ਇਹ ਸੈੱਟ ਹੁੰਦੀਆਂ ਜਾਂਦੀਆਂ। ਸੋ ਹੁਣ ਮੈਨੂੰ ਇਹਦੇ ਨਾਲ ਸੌਖਾ ਲੱਗਣ ਲੱਗ ਗਿਆ। ਮੇਰਾ ਜਿਹੜਾ ਸ਼ਾਮ ਦਾ ਟਾਈਮ ਹੈਗਾ, ਸ਼ਾਮ ਨੂੰ ਮੈਂ ਮੰਨ ਲਓ ਵੀ ਦੋ ਵਜੇ ਵਾਲੀ ਚਾਹ ਬਣਾ ਲਈ, ਦੋ ਵਜੇ ਵਾਲੀ ਚਾਹ ਤੋਂ ਬਾਅਦ ਮੈਂ ਮੇਰੇ ਬੱਚੇ ਆ ਜਾਂਦੇ ਹੁੰਦੇ ਹੈਗੇ, ਸਾਢੇ ਤਿੰਨ ਤੋਂ ਚਾਰ ਵਜੇ ਦੇ ਵਿੱਚ ਵਿੱਚ ਆ ਜਾਂਦੇ ਹੈਗੇ। ਉਹਨਾਂ ਲਈ ਜਿਹੜਾ ਜਦੋਂ ਉਹ ਆ ਗਏ, ਉਹਨਾਂ ਦੀ ਦੇਖਭਾਲ ਕਰਕੇ, ਉਹਨਾਂ ਦਾ ਕੱਪ ਡਰੈਸ ਵਗੈਰਾ ਜਿਹੜੀ ਧੋਣ ਵਾਲੀ ਹੁੰਦੀ ਆ ਉਹ ਧੋ ਕੇ, ਲੰਚ ਬਾਕਸ ਧੋ ਕੇ, ਸੋ ਉਸ ਤੋਂ ਬਾਅਦ ਉਹ ਟਿਊਸ਼ਨ ਚਲੇ ਜਾਂਦੇ ਆ। ਤਾਂ ਫਿਰ ਮੇਰਾ ਚਾਰ ਵਜੇ ਤੋਂ ਪਹਿ ਉਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਜਿਹੜੀ ਸਬਜ਼ੀ ਆ ਕੋਈ ਵੀ ਆ, ਮੈਂ ਕੱਟ ਕੇ ਰੱਖਣੀ ਹੁੰਦੀ ਹੈਗੀ, ਕਿਉਂਕਿ ਮੈਨੂੰ ਐਂ ਹੁੰਦਾ ਵੀ ਬਾਅਦ ਵਿੱਚ ਜਿਹੜਾ ਮੇਰਾ ਟਾਈਮ ਉਹ ਥੋੜ੍ਹਾ ਰਹਿ ਜਾਂਦਾ ਹੈਗਾ। ਸੋ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਆਪਦੀ ਸਬਜ਼ੀ ਕੱਟ ਕੇ ਰੱਖ ਲੈਂਦੀ ਹਾਂ। ਸਬਜ਼ੀ ਕੱਟ ਕੇ ਜਦੋਂ ਉਹ ਟਿਊਸ਼ਨ ਚਲੇ ਜਾਂਦੇ ਆ, ਉਸ ਤੋਂ ਬਾਅਦ ਨਾਲ ਦੀ ਨਾਲ ਚਾਰ ਵਜੇ ਮੈਂ ਆਪਦੀ ਸ ਦਾਲ ਸਬਜ਼ੀ ਕੁਛ ਵੀ ਆ ਉਹ ਬਣਾ ਬਣਨਾ ਧਰ ਦਿੰਦੀ ਹੁੰਦੀ ਹਾਂ। ਮੰਨ ਲਓ ਕੋਈ ਸਬਜ਼ੀ ਪੰਦਰਾਂ ਮਿੰਟ ਲੈ ਗਈ ਜਾਂ ਕੋਈ ਵੀਹ ਮਿੰਟ ਲੈ ਗਈ, ਇਸ ਤੋਂ ਵੱਧ ਤਾਂ ਕੋਈ ਕੋਈ ਲੈਂਦੀ ਹੈਗੀ ਹੈ ਨਾ ਜਦੋਂ ਆਪਾਂ ਹੁਣ, ਪਰ ਮੰਨ ਲਓ ਵੀ ਅੱਧੇ ਕੁ ਘੰਟੇ ਦੇ ਵਿੱਚ ਵਿੱਚ ਸਬਜ਼ੀ ਹੈ ਜਿਹੜੀ ਬਣ ਜਾਂਦੀ ਆ। ਕੋਈ ਵੀ ਦਾਲ ਬਣਾਉਣੀ ਹੈ, ਸਬਜ਼ੀ ਬਣਾਉਣੀ ਹੈ, ਦਾਲ ਵੀ ਹੁਣ ਤਾਂ ਕੁੱਕਰ ਦੇ ਵਿੱਚ ਮਿੰਟ ਲੱਗਦਾ ਹੈਗਾ। ਸੋ ਇਹ ਇੰਨਾ ਇਹ ਇੰਨਾ ਟਾਈਮ ਮੇਰਾ ਜਦੋਂ ਮੇਰੀ ਸਬਜ਼ੀ ਬਣਦੀ ਆ, ਉਹਦੇ ਨਾਲ ਹੀ ਮੈਂ ਆਟਾ ਗੁੰਨ ਕੇ ਰੱਖ ਦਿੰਦੀ ਹੁੰਦੀ ਹਾਂ। ਮੈਨੂੰ ਇਹ ਹੁੰਦਾ ਵੀ ਮੈਂ ਬਾਅਦ 'ਚ ਜਦੋਂ ਧਾਰਾਂ ਚਵਾਉਣੀਆਂ ਵੀ ਉਦੋਂ ਫਰੀ ਹੋਵਾਂ, ਉਸ ਤੋਂ ਪਹਿਲਾਂ ਵੀ ਫਿਰ ਦਾਲ ਸਬਜ਼ੀ ਦਾ ਅਤੇ ਰੋਟੀ ਦਾ ਬਣਾ ਕੇ ਰੱਖ ਲਵਾਂ, ਰੋਟੀ ਦਾ ਜਿਹੜਾ ਪ ਪ੍ਰਬੰਧ ਉਹ ਕਰਕੇ ਰੱਖ ਦੇਵਾਂ, ਆਟਾ ਗੁੰਨ ਕੇ ਰੱਖ ਦੇਵਾਂ। ਉਸ ਤੋਂ ਬਾਅਦ ਮੇਰਾ ਸਾਢੇ ਕੁ ਚਾਰ ਦਾ ਟਾਈਮ ਹੋ ਜਾਂਦਾ ਏ। ਫਿਰ ਜਿਹੜੇ ਭਾਂਡੇ ਹੁੰਦੇ ਆ, ਭਾਂਡੇ ਭੂੰਡੇ ਆ ਗਏ, ਉਹ ਚੱਕ ਦਿੰਦੀ ਹੁੰਦੀ ਹਾਂ। ਫਿਰ ਮੇਰੇ ਜਿਹੜੇ ਕੱਪੜੇ ਪਏ ਹੁੰਦੇ ਆਗੇ ਧੋਤੇ ਵੀ, ਉਹਨਾਂ ਦੀਆਂ ਤੈਹਾਂ ਮਾਰਨੀਆਂ ਹੁੰਦੀਆਂ ਮੈਂ। ਉਸ ਤੋਂ ਬਾਅਦ ਪਸ਼ੂਆਂ ਦੇ ਵਿੱਚ ਵੇਖਣਾ ਹੈਗਾ ਵੀ ਕੀ ਮਤਲਬ ਉਹਨਾਂ ਦੇ ਪੱਠੇ ਪੁੱਠੇ ਪਾਏ ਆਗੇ। ਵੈਸੇ ਤਾਂ ਜ਼ਿਆਦਾਤਰ ਤਾਂ ਉਹ ਇਹ ਹੁੰਦੇ ਆ ਘਰੇ, ਦੇਖ ਲੈਂਦੇ ਆ, ਪਰ ਜੇ ਨਹੀਂ ਹੁੰਦੇ ਫਿਰ ਮੈਨੂੰ ਲੱਗ ਜਾਂਦੀ ਹੁੰਦੀ ਹਾਂ ਮੈਂ। ਸੋ ਫਿਰ ਬਾਅਦ ਵਿੱਚ ਇੰਨਾ ਕੁਛ ਕਰਦੇ ਕਰਦੇ ਮੰਨ ਲਓ ਵੀ ਆਪਾਂ ਨੂੰ ਸਾਢੇ ਪੰਜ ਤਾਂ ਹੋ ਹੀ ਜਾਂਦੇ ਹੈਗੇ। ਉਸ ਤੋਂ ਬਾਅਦ ਆ ਜਾਂਦਾ ਹੈਗਾ ਧਾਰਾਂ ਦਾ ਟਾਈਮ। ਸਾਢੇ ਪੰਜ ਵਜੇ ਅਸੀਂ ਧਾਰਾਂ ਚੋਣ ਲੱਗਦੇ ਹਾਂ, ਤਾਂ ਨਾਲ ਮੈਂ ਚਵਾਉਣੀ ਚਵਾਉਣੀ ਹੈਗੀ ਮੱਝ ਵੀ। ਜੇ ਇਹ ਮਸ਼ੀਨ ਲਾ ਲੈਂਦੇ ਹੈਗੇ ਤਾਂ ਮੈਂ ਮੱਝ ਜਿਹੜੀ ਉਹ ਚੋ ਦਿੰਦੀ ਹੁੰਦੀ ਹਾਂ, ਅਤੇ ਜੇ ਇਹ ਮ ਇਹ ਮੱਝ ਚੋਂਦੇ ਤਾਂ ਮੈਂ ਮ ਮਸ਼ੀਨ ਲਾ ਦਿੰਦੀ ਹੁੰਦੀ ਹਾਂ ਗਾਂਆਂ 'ਤੇ। ਸੋ ਐਂ ਰਲ ਮਿਲ ਕੇ ਸਾਡਾ ਜਿਹੜਾ ਕੰਮ ਆ ਉਹ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਇੰਨਾ ਕੁਛ ਕਰਦੇ ਕਰਦਿਆਂ ਸਾਨੂੰ ਸਾਢੇ ਕੁ ਛੇ, ਮਤਲਬ ਇੱਕ ਘੰਟਾ ਤਾਂ ਲੱਗ ਹੀ ਜਾਂਦਾ ਪਸ਼ੂਆਂ ਦੇ ਵਿੱਚ। ਸਾਢੇ ਛੇ ਤੋਂ ਬਾਅਦ ਫਿਰ ਮੈਂ ਦੇਣਾ ਹੁੰਦਾ ਧੂਪ ਸੇਟਾ। ਸਾਢੇ ਕੁ ਛੇ ਵਜੇ ਦਿੰਦੀ ਹੈਗੀ, ਉਹ ਪਸ਼ੂਆਂ ਦਾ ਕੰਮ ਨਿਬੇੜ ਕੇ ਆ ਕੇ ਧੂਪ ਸੇਟਾ ਦੇ ਕੇ, ਪਾਠ ਕਰਕੇ, ਰਹਿਰਾਸ ਸਾਹਿਬ ਜੀ ਦੀ ਮੈਂ ਪਾਠ ਕਰਦੀ ਹੁੰਦੀ ਹੈਗੀ। ਜੇ ਤਾਂ ਮੰਨ ਲਓ ਵੀ ਮੇਰਾ ਕਈ ਵਾਰ ਤਾਂ ਮੈਂ ਵੀ ਸਾਢੇ ਕੁ ਛੇ ਵਜੇ ਤੋਂ ਬਾਅਦ ਕਰ ਲੈਂਦੀ ਹਾਂ, ਤਾਂ ਨਹੀਂ ਤਾਂ ਵੈਸੇ ਸਹੀ ਟਾਈਮ ਤਾਂ ਮੇਰਾ ਹੁੰਦਾ ਸਵਾ ਕੁ ਪੰਜ ਵਜੇ।
ਪੰਜ ਤੋਂ ਸਾਢੇ ਪੰਜ ਦੇ ਵਿੱਚ ਵਿੱਚ ਇਸ ਟਾਈਮ 'ਤੇ ਮੈਂ ਪਾਠ ਕਰ ਲੈਣਾ ਹੁੰਦਾ ਗਾ। ਤਾਂ ਫਿਰ ਵੀ ਜੇ ਕਿਤੇ ਕੋਈ ਮਤਲਬ ਹੋਰ ਕੋਈ ਕੰਮ ਇੱਧਰ ਉੱਧਰ ਹੁੰਦਾ ਹੈ, ਉਹ ਕਰਕੇ ਮੈਂ ਸਾਢੇ ਛੇ ਵਜੇ ਧੂਪ ਸਿੱਟਾ ਦੇ ਕੇ ਕਰਕੇ ਫਿਰ ਮੈਨੂੰ ਸੱਤ ਵੱਜ ਜਾਂਦੇ ਆ। ਹੁਣ ਮੈਂ ਸੱਤ ਵਜੇ, ਮਤਲਬ ਸੱਤ ਵਜਣ 'ਚ ਰਹਿੰਦੇ ਸੀਗੇ ਦਸ ਕੁ ਮਿੰਟ, ਅਤੇ ਉੱਧਰੋਂ ਧਾਰਾਂ ਚਵਾ ਕੇ ਆ ਕੇ ਤਾਂ ਮੈਂ ਅੱਜ ਦਾਲ ਧਰੀ, ਸਬਜ਼ੀ ਧਰੀ ਸੀਗੀ ਆਲੂ ਚੌਲਿਆਂ ਦੀ, ਉਹ ਬਣ ਬਣ ਗਈ ਸੀ ਮੇਰੀ। ਅਤੇ ਫਿਰ ਮੈਂ ਆ ਕੇ ਰੋਟੀ ਬਣਾਉਣ ਲੱਗ ਗਈ ਹੈਗੀ। ਅਤੇ ਰੋਟੀ ਦੇ ਮੈਨੂੰ ਗੋਬਰ ਗੈਸ ਲੱਗਿਆ ਹੋਣ ਕਰਕੇ ਮੈਂ ਦੋਨੇ ਪਾਸੇ ਹੀ ਰਾੜ ਲੈਂਦੀ ਹੁੰਦੀ ਹਾਂ, ਤਾਂ ਮੈਨੂੰ ਅੱਧਾ ਕੁ ਘੰਟਾ ਮਸਾਂ ਹੀ ਲੱਗਦਾ ਹੁੰਦਾ ਰੋਟੀ 'ਤੇ, ਅਤੇ ਰੋਟੀ ਲਾਉਣ ਲੱਗ ਜਾਂਦੀ ਹਾਂ। ਬਸ ਇੰਨਾ ਹੀ ਟਾਈਮ ਹੁੰਦਾ ਹੈ। ਅਤੇ ਦੇਖੋ, ਮੈਨੂੰ ਅੱਜ ਰੋਟੀ ਪਕਾਉਂਦੇ ਪਕਾਉਂਦਿਆਂ ਨੂੰ ਹਨੇਰਾ ਹੋ ਗਿਆ, ਉੱਧਰੋਂ ਤਾਂ ਲਾਈਟ ਚਲੀ ਗਈ। ਸੋ ਜਨਰੇਟਰ ਉਹ ਚਲਾਇਆ ਨਹੀਂ ਹੈਗਾ ਗਾ। ਉਹ ਸਾਡੀ ਜਿਹੜੀ ਬਾਹਰਲੀ ਲਾਈਟ ਆ ਰਸੋਈ ਦੀ, ਉਹ ਜਨਰੇਟਰ 'ਤੇ ਚੱਲਦੀ ਹੈਗੀ, ਇਨਵੇਟਰ 'ਤੇ ਨਹੀਂ ਹੈਗੀ ਗੀ। ਅਤੇ ਕਈ ਵਾਰ ਬੈਟਰੀ ਲਾ ਲੈਂਦੇ ਹੁੰਦੇ ਹਾਂ ਅਤੇ ਨਹੀਂ ਤਾਂ ਫਿਰ ਇਹ ਉੱਧਰੋਂ ਜਨਰੇਟਰ ਚਲਾ ਦਿੰਦਾ। ਅਤੇ ਮੈਂ ਕਿਹਾ ਵੀ ਮੈਨੂੰ ਥੋੜ੍ਹਾ ਜਿਹਾ ਦਿਸ ਰਿਹਾ ਸੀ ਪਿਛਲੀ ਸਾਈਡ ਜਿਹੜਾ ਗੇਟ ਖੁੱਲ੍ਹਾ ਸੀਗਾ, ਤਾਂ ਉਹਦੀ ਰੌਸ਼ਨੀ ਜਿਹੜੀ ਮੈਨੂੰ ਆ ਰਹੀ ਸੀਗੀ, ਤਾਂ ਕਰਕੇ ਫਿਰ ਮੈਨੂੰ ਜ਼ਿਆਦਾ ਵੀ ਉਹ ਨਹੀਂ ਹੋਇਆ ਹੈਗਾ ਗਾ ਇਹਦਾ, ਮੈਨੂੰ ਰੋਟੀ ਦਿਸ ਰਹੀ ਸੀ। ਤਾਂ ਮੈਨੂੰ ਪੁੱਛਦੇ ਸੀ ਵੀ ਜਨਰੇਟਰ ਚਲਾਉਣਾ ਹੈ, ਮੈਂ ਕਿਹਾ ਵੀ ਨਹੀਂ, ਰਹਿਣ ਦਿਉ ਮੈਨੂੰ, ਮੈਂ ਰੋਟੀ ਵਧੀਆ ਲਾ ਰਹੀ ਹਾਂ। ਸੋ ਮੈਂ ਆਪਦਾ ਮੰਨ ਲਓ ਵੀ ਸਾਢੇ ਸੱਤ ਤੋਂ ਪਹਿਲਾਂ ਪਹਿਲਾਂ ਰੋਟੀ ਦਾ ਮੈਂ ਨਿਬੇੜ ਦਿੰਦੀ ਹਾਂ। ਉਸ ਤੋਂ ਬਾਅਦ ਸਵਾ ਕੁ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਰੋਟੀ ਖਾ ਕੇ ਅਤੇ ਬੱਚਿਆਂ ਨੂੰ ਅਸੀਂ ਦੇਖਣਾ ਹੁੰਦਾ ਵੀ ਅੱਧਾ ਕੁ ਘੰਟਾ ਬੱਚਿਆਂ ਦੀ ਜਿਹੜੀ ਪੜ੍ਹਾਈ ਦਾ ਦੇਖਦੇ ਹੁੰਦੇ ਹਾਂ ਅਸੀਂ ਬਹਿ ਕੇ ਦੋਨੇ ਜੀ, ਵੀ ਇਹਨਾਂ ਦੀਆਂ ਜਿਹੜੀਆਂ ਬੁੱਕਸ ਵਗੈਰਾ ਵੇਖਦੇ ਆਂਗੇ, ਅਤੇ ਉਹਨਾਂ 'ਤੇ ਅੱਧਾ ਘੰਟਾ ਲਾਉਂਦੇ ਹਾਂ। ਅਤੇ ਬਸ ਨੌ ਵਜੇ ਨੂੰ ਸਾਡਾ ਇਹ ਹੁੰਦਾ ਵੀ ਅਸੀਂ ਪੈ ਜਾਈਏ ਆਪਦਾ ਕੰਮ ਨਿਬੇੜ ਕੇ, ਤਾਂ ਕਿ ਮੈਨੂੰ ਇਹ ਹੁੰਦਾ ਵੀ ਮੈਂ ਸਵੇਰੇ ਸੰਦਿਆਂ ਉੱਠਣਾ ਹੈਗਾ। ਸੋ ਅੱਜ ਮੇਰਾ ਜਿਹੜਾ ਸੀਗਾ, ਇਹ ਸੀਗਾ ਸ਼ਾਮ ਦਾ ਰੂਟੀਨ, ਮੈਂ ਤੁਹਾਨੂੰ ਦੱਸਿਆ ਹੈਗਾ ਤਾਂ ਕੰਮ ਕੀਤਾ ਹੈਗਾ। ਤਾਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਮੇਰਾ ਅੱਜ ਦਾ ਰੂਟੀਨ ਜਿਹੜਾ ਸ਼ਾਮ ਦਾ ਹੈਗਾ, ਟੈਨ ਦੋ ਵਜੇ ਤੋਂ ਲੈ ਕੇ ਸ਼ਾਮ ਦੇ ਨੌ ਵਜੇ ਤੱਕ, ਤੁਹਾਨੂੰ ਪਸੰਦ ਆਇਆ ਹੋਊਗਾ, ਗੱਲਾਂ ਵਧੀਆ ਲੱਗੀਆਂ ਹੋਣਗੀਆਂ। ਵਧੀਆ ਲੱਗੀਆਂ ਤਾਂ ਆਪਣੇ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਜਿਹੜਾ ਸ਼ ਸਬਸਕ੍ਰਾਈਬ ਕਰੋ। ਦੇਖੋ, ਮੇਰੇ ਨਾਲ ਚੀਟਿੰਗ ਹੋ ਰਹੀ ਆ, ਤੁਸੀਂ ਮੇਰੀਆਂ ਵੀਡੀਓ ਵੇਖ ਰਹੇ ਹੋਗੇ ਪਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਇਹ ਤਾਂ ਗਲਤ ਗੱਲ ਹੋਈ ਨਾ। ਤਾਂ ਪਲੀਜ਼ ਗਲਤ ਗੱਲ ਨਾ ਕਰੋ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਅੱਗੇ ਸ਼ੇਅਰ ਕਰੋ ਪਲੀਜ਼। ਤੁਹਾਡੇ ਇੱਕ ਸਬਸਕ੍ਰਾਈਬ ਨੇ ਮੈਨੂੰ ਕਿੱਥੋਂ ਦੀ ਕਿੱਥੋਂ ਤੱਕ ਪਹੁੰਚਾ ਦੇਣਾ, ਤਾਂ ਪਲੀਜ਼ ਕਰੋ ਸਬਸਕ੍ਰਾਈਬ।